ਬਹੁਤ ਹੀ ਕੰਮ ਆਉਣ ਵਾਲ਼ੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਹਾਡੇ ਚਿਹਰੇ ਉੱਪਰ ਡਾਰਕ ਸਰਕਲ ਜ਼ਿਆਦਾ ਹਨ ਤਾਂ ਤੁਸੀਂ ਆਪਣੇ ਚਿਹਰੇ ਦੀ ਸਕਿਨ ਕਲਰ ਤੋਂ ਥੋੜ੍ਹਾ ਜਿਹਾ ਡਾਰਕ ਕੰਸੀਲਰ ਹੀ ਲਓ। ਇਸ ਨੂੰ ਫਾਊਂਡੇਸ਼ਨ ਲਗਾਉਣ ਤੋਂ ਬਾਅਦ ਲਗਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਚਿਹਰੇ ਦੇ ਸਾਰੇ ਡਾਰਕ ਸਰਕਲ ਲੁਕ ਜਾਣਗੇ। ਨੰਬਰ 2, ਜਦੋਂ ਵੀ ਔਰਤਾਂ ਆਪਣੇ ਬਰਤਨਾਂ ਨੂੰ ਸਾਫ਼ ਕਰਨ ਤਾਂ ਸਾਬਣ ਵਿੱਚ 2-4 ਬੂੰਦਾਂ ਨਿੰਬੂ ਦੇ ਰਸ ਦੀਆਂ ਵੀ ਪਾ ਲਿਆ ਕਰੋ। ਇਸ ਨਾਲ ਬਰਤਨਾਂ ਵਿੱਚ ਬਹੁਤ ਚਮਕ ਆਉਂਦੀ ਹੈ। ਨੰਬਰ 3, ਜਿਹੜੀਆਂ ਔਰਤਾਂ ਹਮੇਸ਼ਾ ਆਪਣੇ ਵਾਲਾਂ ਨੂੰ ਬੰਨ੍ਹ ਕੇ ਰੱਖਦੀਆਂ ਹਨ, ਉਹਨਾਂ ਦੇ ਵਾਲ ਵਧੇਰੇ ਲੰਮੇ ਤੇ ਖੂਬਸੂਰਤ ਵੀ ਹੁੰਦੇ ਹਨ। ਨੰਬਰ 4, ਜਿਹੜੀਆਂ ਔਰਤਾਂ ਰੋਜ਼ਾਨਾ ਆਪਣੇ ਸਰੀਰ ਦੀ ਮਾਲਿਸ਼ ਕਰਕੇ ਹੀ ਇਸ਼ਨਾਨ ਕਰਦੀਆਂ ਹਨ, ਉਹਨਾਂ ਔਰਤਾਂ ਨੂੰ ਕਦੇ ਸਰੀਰ ਪੱਖੋਂ ਕਿਸੇ ਵੀ ਦਰਦ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪੈਂਦਾ ਤੇ ਨਾਲ ਹੀ ਉਹਨਾਂ ਦੀ ਚਮੜੀ ਵੀ ਬਹੁਤ ਚਮਕਦਾਰ ਹੁੰਦੀ ਹੈ। ਨੰਬਰ 5, ਜੇਕਰ ਤੁਸੀਂ ਹਾਰਟ ਅਟੈਕ ਤੋਂ ਬਚਣਾ ਚਾਹੁੰਦੇ ਹੋ ਤਾਂ ਇਹ ਕੰਮ ਭੁੱਲ ਕੇ ਵੀ ਨਾ ਕਰੋ। ਤੰਬਾਕੂ ਨੋਸ਼ੀ ਨਾ ਕਰੋ, ਕਿਉਂਕਿ ਫੇਫੜਿਆਂ ਦੇ ਰੋਗ ਨਾਲ ਦਿਲ ਦਾ ਰੋਗ ਵੱਧ ਜਾਂਦਾ ਹੈ। ਨਿਯਮਿਤ ਤੌਰ ਤੇ ਸਵੇਰ ਸ਼ਾਮ ਦੀ ਸੈਰ ਜ਼ਰੂਰ ਕਰੋ। ਸ਼ਰਾਬ ਨਾ ਪੀਓ। ਸ਼ੂਗਰ ਦੀ ਬਿਮਾਰੀ ਹੋਵੇ ਤਾਂ ਉਸ ਦੀ ਜਾਂਚ ਕਰਾ ਕੇ ਇਲਾਜ ਕਰਾਓ। ਹਾਈ ਬਲੱਡ ਪ੍ਰੈਸ਼ਰ ਵਿੱਚ ਨਮਕ ਦੀ ਵਰਤੋਂ ਘੱਟ ਕਰੋ। ਖੂਨ ਵਿੱਚ ਕੋਲੈਸਟਰੋਲ ਵੱਧ ਹੋਵੇ ਤਾਂ ਇਸ ਲਈ ਕੋਲੈਸਟਰੋਲ ਫ੍ਰੀ ਖੁਰਾਕ ਹੀ ਖਾਓ। ਨੰਬਰ 6, ਕਈ ਔਰਤਾਂ ਨੂੰ ਆਦਤ ਹੁੰਦੀ ਹੈ ਕਿ ਉਹ ਜਦੋਂ ਵੀ ਪੈਨਸਲ ਨਾਲ ਆਈਲਾਈਨਰ ਲਗਾਉਂਦੀਆਂ ਹਨ ਤਾਂ ਉਹ ਵਾਰ-ਵਾਰ ਪੈਨਸਲ ਨੂੰ ਚੁੱਕ ਕੇ ਲਗਾਉਂਦੀਆਂ ਹਨ। ਅਜਿਹੇ ਵਿੱਚ ਤੁਹਾਡੀਆਂ ਅੱਖਾਂ ਖਰਾਬ ਹੁੰਦੀਆਂ ਹਨ। ਆਈਲਾਈਨਰ ਨੂੰ ਲਗਾਉਣ ਸਮੇਂ ਪੈਨਸਲ ਨੂੰ ਇੱਕ ਵਾਰ ਰੱਖ ਕੇ ਹੀ ਲਗਾਓ। ਇਸ ਨਾਲ ਵਧੀਆ ਤੇ ਸਹੀ ਲੱਗਦਾ ਹੈ। ਨੰਬਰ 7, ਕਈ ਵਾਰ ਸਾਡੀ ਜੇਬ ਵਿੱਚ ਪਏ ਪੈਸੇ ਕੱਪੜਿਆਂ ਨੂੰ ਧੋਣ ਸਮੇਂ ਗਿੱਲੇ ਹੋ ਜਾਂਦੇ ਨੇ। ਅਜਿਹੇ ਤੋਂ ਬਚਣ ਲਈ ਤੁਸੀਂ ਤਵੇ ਉੱਪਰ ਸੌਂਫ ਗਰਮ ਕਰਕੇ ਉਸ ਉੱਪਰ ਆਪਣੇ ਨੋਟ ਰੱਖ ਦਿਓ। ਇਸ ਤਰੀਕੇ ਨਾਲ ਪੈਸੇ ਆਸਾਨੀ ਨਾਲ ਤੇ ਜਲਦੀ ਸੁੱਕ ਜਾਣਗੇ। ਨੰਬਰ 8, ਜਿਹੜੀਆਂ ਔਰਤਾਂ ਆਪਣੇ ਪੈਰਾਂ ਵਿੱਚ ਚਾਂਦੀ ਦੀਆਂ ਝਾਂਜਰਾਂ ਪਾਉਂਦੀਆਂ ਹਨ, ਉਹਨਾਂ ਔਰਤਾਂ ਦੇ ਕਦੇ ਵੀ ਪੈਰਾਂ ਤੇ ਲੱਤਾਂ ਵਿੱਚ ਦਰਦ ਨਹੀਂ ਹੁੰਦਾ। ਨੰਬਰ 9, ਜਦੋਂ ਵੀ ਔਰਤਾਂ ਚੌਲ ਬਣਾਉਂਦੀਆਂ ਹਨ ਤਾਂ ਉਹ ਕਈ ਵਾਰ ਜਲ ਜਾਂਦੇ ਨੇ। ਅਜਿਹੇ ਵਿੱਚ ਤੁਸੀਂ ਇੱਕ ਬਰਤਨ ਵਿੱਚ ਗਰਮ ਪਾਣੀ ਪਾ ਕੇ ਉਸ ਵਿੱਚ ਕੁੱਕਰ ਰੱਖ ਦਿਓ ਤੇ ਚੌਲਾਂ ਵਿੱਚ 4-5 ਪਿਆਜ਼ ਦੇ ਕੱਟ ਕੇ ਟੁਕੜੇ ਰੱਖ ਦਿਓ। 10 ਮਿੰਟ ਲਈ ਕੁੱਕਰ ਦਾ ਢੱਕਣ ਬੰਦ ਕਰ ਦਿਓ ਤੇ ਫਿਰ ਜਦੋਂ ਤੁਸੀਂ ਉਸ ਨੂੰ ਖੋਲ੍ਹੋਗੇ ਤਾਂ ਜਲੇ ਹੋਏ ਚੌਲਾਂ ਦੀ ਸਮੈਲ ਬਿਲਕੁਲ ਵੀ ਨਹੀਂ ਆਵੇਗੀ। ਨੰਬਰ 10, ਜੇਕਰ ਤੁਸੀਂ ਸਵੇਰ ਦੇ ਸਮੇਂ ਇੱਕ ਗਲਾਸ ਗਰਮ ਪਾਣੀ ਵਿੱਚ ਇੱਕ ਚਮਚ ਗਾਂ ਦਾ ਦੇਸੀ ਘਿਓ ਮਿਲਾ ਕੇ ਪੀ ਲਓ ਤਾਂ ਇਹ ਸਿਹਤ ਲਈ ਬਹੁਤ ਹੀ ਚੰਗਾ ਹੁੰਦਾ ਹੈ। ਨੰਬਰ 11, ਜਦੋਂ ਵੀ ਤੁਸੀਂ ਪਾਣੀ ਵਿੱਚ ਦੇਸੀ ਘਿਓ ਮਿਲਾ ਕੇ ਪੀਂਦੇ ਹੋ ਤਾਂ ਇਸ ਨਾਲ ਚਿਹਰੇ ਉੱਪਰ ਚਮਕ ਆਉਂਦੀ ਹੈ ਤੇ ਨਾਲ ਹੀ ਚਮੜੀ ਨਰਮ ਤੇ ਮੁਲਾਇਮ ਬਣਦੀ ਹੈ। ਇਸ ਨੂੰ ਪੀਣ ਤੋਂ ਬਾਅਦ 1 ਘੰਟਾ ਕੁਝ ਵੀ ਨਾ ਖਾਓ। ਨੰਬਰ 12, ਘਰ ਦੇ ਬਣੇ ਸਰ੍ਹੋਂ ਦੇ ਤੇਲ ਵਿੱਚ ਜੇਕਰ ਤੁਸੀਂ ਆਪਣੇ ਵਾਲਾਂ ਦੀ ਚੰਗੀ ਤਰ੍ਹਾਂ ਨਾਲ ਮਾਲਿਸ਼ ਕਰਦੇ ਹੋ ਤਾਂ ਇਸ ਨਾਲ ਵਾਲਾਂ ਦੀ ਲੰਬਾਈ ਵੀ ਵਧਣ ਲੱਗ ਜਾਂਦੀ ਹੈ ਤੇ ਨਾਲ ਹੀ ਝੜਨੇ ਵੀ ਬੰਦ ਹੋ ਜਾਂਦੇ ਹਨ। ਨੰਬਰ 13, 4-5 ਪੁਦੀਨੇ ਦੇ ਪੱਤਿਆਂ ਵਿੱਚ ਥੋੜ੍ਹਾ ਜਿਹਾ ਨਿੰਬੂ ਦਾ ਰਸ ਅਤੇ ਕਾਲਾ ਨਮਕ ਮਿਕਸ ਕਰਕੇ ਜੇਕਰ ਤੁਸੀਂ ਇੱਕ ਹਫ਼ਤਾ ਲਗਾਤਾਰ ਪੀਂਦੇ ਹੋ ਤਾਂ ਇਸ ਤਰ੍ਹਾਂ ਕਰਨ ਨਾਲ ਤੁਹਾਡਾ ਲੀਵਰ ਬਿਲਕੁਲ ਸਾਫ਼ ਹੋ ਜਾਵੇਗਾ। ਨੰਬਰ 14, ਜੇਕਰ ਤੁਸੀਂ ਆਪਣੇ ਗੈਸ ਦੇ ਢੱਕਣਾਂ ਨੂੰ ਆਸਾਨੀ ਨਾਲ ਸਾਫ਼ ਕਰਨਾ ਚਾਹੁੰਦੇ ਹੋ ਤਾਂ ਉਹਨਾਂ ਲਈ ਇੱਕ ਬਰਤਨ ਵਿੱਚ ਪਾਣੀ ਪਾ ਕੇ ਇੱਕ ਗੋਲੀ ਪੈਰਾਸੀਟਾਮੋਲ ਦੀ ਪਾ ਦਿਓ, ਥੋੜ੍ਹੀ ਜਿਹੀ ਸਰਫ ਤੇ ਫਿਰ ਥੋੜ੍ਹਾ ਜਿਹਾ ਚਿੱਟਾ ਸਿਰਕਾ। ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਗੈਸ ਚੁੱਲ੍ਹੇ ਦੇ ਢੱਕਣਾਂ ਨੂੰ ਭਿਉਂ ਕੇ ਰੱਖੋ ਤੇ ਫਿਰ ਬੁਰਸ਼ ਦੀ ਮਦਦ ਨਾਲ ਸਾਫ਼ ਕਰੋ। ਇਸ ਤਰੀਕੇ ਨਾਲ ਉਹ ਬਹੁਤ ਹੀ ਚਮਕ ਜਾਣਗੇ ਤੇ ਉਹਨਾਂ ਦੀਆਂ ਗਲੀਆਂ ਵੀ ਬਿਲਕੁਲ ਸਾਫ਼ ਹੋ ਜਾਣਗੀਆਂ। ਨੰਬਰ 15, ਜਦੋਂ ਵੀ ਤੁਸੀਂ ਆਪਣੇ ਗੈਸ ਚੁੱਲ੍ਹੇ ਨੂੰ ਸਾਫ਼ ਕਰਕੇ ਹਟਦੇ ਹੋ ਤਾਂ ਉਸ ਉੱਪਰ ਅਖਬਾਰ ਜ਼ਰੂਰ ਫੇਰੋ। ਇਸ ਤਰ੍ਹਾਂ ਕਰਨ ਨਾਲ ਉਹ ਬਹੁਤ ਹੀ ਚਮਕ ਜਾਂਦਾ ਤੇ ਸਾਫ਼ ਵੀ ਵਧੀਆ ਤਰੀਕੇ ਨਾਲ ਹੁੰਦਾ ਹੈ।
ਨੰਬਰ 16, ਜੇਕਰ ਤੁਸੀਂ ਆਪਣੇ ਘਰ ਵਿੱਚ ਲੱਗੇ ਸ਼ੀਸ਼ਿਆਂ ਨੂੰ ਚਮਕਾਉਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਰੀਠੇ ਵਾਲੇ ਪਾਣੀ ਵਿੱਚ ਅਖਬਾਰ ਭਿਉਂ ਕੇ ਸਾਫ਼ ਕਰੋ। ਇਸ ਤਰੀਕੇ ਨਾਲ ਉਹ ਬਹੁਤ ਹੀ ਚਮਕ ਜਾਣਗੇ ਤੇ ਦਾਗ ਮੁਕਤ ਹੋ ਜਾਣਗੇ। ਨੰਬਰ 17, ਜੇਕਰ ਤੁਸੀਂ ਕੈਂਚੀ ਨੂੰ ਤਿੱਖਾ ਕਰਨਾ ਚਾਹੁੰਦੇ ਹੋ ਤਾਂ ਇੱਕ ਕਟੋਰੀ ਵਿੱਚ 1 ਚਮਚ ਚਾਹ ਪੱਤੀ ਲਓ, 1 ਚਮਚ ਬੇਕਿੰਗ ਸੋਡਾ ਤੇ ਥੋੜ੍ਹਾ ਜਿਹਾ ਚਿੱਟਾ ਕੋਲਗੇਟ ਪਾ ਕੇ ਕਾਟਨ ਦੀ ਮਦਦ ਨਾਲ ਮਿਕਸ ਕਰ ਲਓ। ਫਿਰ ਇਸ ਨੂੰ ਕੈਂਚੀ ਉੱਪਰ ਲਗਾ ਕੇ ਬੁਰਸ਼ ਦੀ ਮਦਦ ਨਾਲ ਰਗੜ ਦਿਓ। ਇਸ ਤਰੀਕੇ ਨਾਲ ਉਹ ਬਿਲਕੁਲ ਤਿੱਖੀ ਤੇ ਸਾਫ਼ ਹੋ ਜਾਵੇਗੀ। ਨੰਬਰ 18, ਜੇਕਰ ਤੁਹਾਡੀ ਸਕਿਨ ਹਮੇਸ਼ਾ ਖਿੱਚੀ ਖਿੱਚੀ ਰਹਿੰਦੀ ਹੈ ਤੇ ਨਾਲ ਹੀ ਡਰਾਈ ਵੀ ਹੈ ਤਾਂ ਤੁਸੀਂ ਰੋਜ਼ਾਨਾ ਦਿਨ ਵਿੱਚ ਦੋ ਵਾਰ ਆਪਣੇ ਚਿਹਰੇ ਉੱਪਰ ਗੁਲਾਬ ਜਲ ਤੇ ਬਦਾਮ ਦਾ ਤੇਲ ਮਿਕਸ ਕਰਕੇ ਟੈਪ ਟੈਪ ਕਰਕੇ ਆਪਣੇ ਚਿਹਰੇ ਉੱਪਰ ਲਗਾਓ। ਇਸ ਤਰ੍ਹਾਂ ਨਾਲ ਤੁਹਾਡੀ ਸਕਿਨ ਨੂੰ ਬਹੁਤ ਫਾਇਦਾ ਮਿਲੇਗਾ, ਇਸ ਦਾ ਕੋਈ ਵੀ ਬੁਰਾ ਨੁਕਸਾਨ ਨਹੀਂ ਹੋਵੇਗਾ। ਨੰਬਰ 19, ਕਈ ਵਾਰ ਸਾਡੇ ਸ਼ਰਟ ਦੇ ਬਟਨ ਸਾਡੇ ਤੋਂ ਨਹੀਂ ਲੱਗਦੇ ਤਾਂ ਤੁਸੀਂ ਬਟਨ ਵਿੱਚ ਸੇਫਟੀ ਪੈਨ ਫਸਾ ਲਓ ਤੇ ਉਸ ਦੀ ਮਦਦ ਨਾਲ ਬਟਨ ਪਾਓ, ਬਹੁਤ ਹੀ ਆਸਾਨੀ ਨਾਲ ਪੈ ਜਾਂਦੇ ਹਨ। ਕਈ ਵਾਰ ਸਾਡੇ ਹੱਥ 'ਤੇ ਸੱਟ ਲੱਗੀ ਕਾਰਨ ਨਹੀਂ ਪੈਂਦੇ। ਨੰਬਰ 20, ਜੇਕਰ ਤੁਸੀਂ ਆਪਣੇ ਸਰਦੀਆਂ ਵਾਲੇ ਕੱਪੜਿਆਂ ਨੂੰ ਪ੍ਰੈਸ ਕਰਨੀ ਹੋਵੇ ਤਾਂ ਉਹਨਾਂ ਉੱਪਰ ਪਤਲਾ ਕਾਗਜ਼ ਜਾਂ ਫਿਰ ਅਖਬਾਰ ਵਿਛਾ ਕੇ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਕੱਪੜਾ ਕਦੇ ਵੀ ਖਰਾਬ ਨਹੀਂ ਹੋਵੇਗਾ। ਨੰਬਰ 21, ਜਿਹੜੀਆਂ ਔਰਤਾਂ ਦੀ ਸ਼ਕਲ ਬਿਲਕੁਲ ਆਪਣੀ ਮਾਂ ਤੇ ਹੁੰਦੀ ਹੈ, ਉਹ ਔਰਤਾਂ ਆਪਣੇ ਸਹੁਰੇ ਘਰ ਆਪਣੇ ਹੀ ਹੁਕਮ ਚਲਾਉਣ ਦੀ ਕੋਸ਼ਿਸ਼ ਕਰਦੀਆਂ ਹਨ, ਪਰ ਕਈ ਵਾਰ ਇਹ ਕਾਮਯਾਬ ਵੀ ਹੋ ਜਾਂਦੀਆਂ ਹਨ। ਨੰਬਰ 22, ਜਿਹੜੀਆਂ ਕੁੜੀਆਂ ਦਾ ਨਾਮ ਡੀ ਅੱਖਰ ਤੇ ਪੈਂਦਾ ਹੋਵੇ, ਉਹ ਕੁੜੀਆਂ ਬਹੁਤ ਹੀ ਮਿਹਨਤ ਕਰਨ ਵਾਲੀਆਂ ਹੁੰਦੀਆਂ ਨੇ ਤੇ ਮਿਹਨਤ ਨਾਲ ਆਪਣੇ ਮੁਕਾਮ ਤੱਕ ਪਹੁੰਚ ਜਾਂਦੀਆਂ ਹਨ, ਪਰ ਇਹਨਾਂ ਨੂੰ ਮੁਕਾਮ ਤੱਕ ਪਹੁੰਚਣ ਲਈ ਕਾਫੀ ਸਮਾਂ ਲੱਗਦਾ ਹੈ। ਨੰਬਰ 23, ਜਿਹੜੀਆਂ ਔਰਤਾਂ ਨੂੰ ਸ਼ੂਗਰ ਦੀ ਸਮੱਸਿਆ ਹੁੰਦੀ ਹੈ, ਉਹਨਾਂ ਨੂੰ ਰੋਜ਼ਾਨਾ ਸਵੇਰੇ ਰਾਤ ਦੀ ਰੋਟੀ ਦੁੱਧ ਵਿੱਚ ਭਿਉਂ ਕੇ ਖਾਣੀ ਚਾਹੀਦੀ ਹੈ। ਇਸ ਨਾਲ ਉਹਨਾਂ ਨੂੰ ਫਾਇਦਾ ਮਿਲੇਗਾ। ਨੰਬਰ 24, ਜਿਹੜੀਆਂ ਔਰਤਾਂ ਕੱਪੜੇ ਆਪਣੇ ਹੱਥਾਂ ਦੀ ਮਸ਼ੀਨ ਨਾਲ ਹੀ ਸਿਲਾਈ ਕਰਦੀਆਂ ਹਨ, ਉਹਨਾਂ ਔਰਤਾਂ ਦੀਆਂ ਬਾਹਾਂ ਦੀ ਕਸਰਤ ਵਧੀਆ ਹੁੰਦੀ ਹੈ ਤੇ ਨਾਲ ਹੀ ਉਹਨਾਂ ਦੇ ਕਮਰ ਵਿੱਚ ਵੀ ਦਰਦ ਨਹੀਂ ਹੁੰਦਾ। ਨੰਬਰ 25, ਜੇਕਰ ਤੁਸੀਂ ਆਪਣੇ ਚਿਹਰੇ ਉੱਪਰ ਐਲੋਵੇਰਾ ਜੈਲ ਵਿੱਚ ਆਲੂ ਦਾ ਰਸ ਮਿਕਸ ਕਰਕੇ ਆਪਣੇ ਚਿਹਰੇ ਤੇ 15 ਮਿੰਟ ਲਈ ਲਗਾ ਲਓ ਤਾਂ ਇਸ ਨਾਲ ਤੁਹਾਡੇ ਚਿਹਰੇ ਤੇ ਚਮਕ ਆਵੇਗੀ। ਨੰਬਰ 26, ਜਦੋਂ ਵੀ ਤੁਸੀਂ ਕੋਈ ਵੀ ਸਬਜ਼ੀ ਬਣਾਉਣ ਲੱਗਦੇ ਹੋ ਤਾਂ ਉਸ ਵਿੱਚ ਕਦੇ ਵੀ ਟਮਾਟਰ ਪਹਿਲਾਂ ਨਾ ਪਾਓ। ਜਦੋਂ ਤੜਕਾ ਅੱਧਾ ਪੱਕ ਜਾਵੇ ਤਾਂ ਉਸ ਵਿੱਚ ਹਲਦੀ ਪਾਉਣ ਤੋਂ ਬਾਅਦ ਟਮਾਟਰ ਪਾਓ ਤੇ ਫਿਰ ਨਮਕ ਪਾਓ। ਇਸ ਤਰ੍ਹਾਂ ਕਰਨ ਨਾਲ ਸਬਜ਼ੀ ਬਹੁਤ ਹੀ ਸਵਾਦ ਬਣਦੀ ਹੈ। ਨੰਬਰ 27, ਜਦੋਂ ਵੀ ਤੁਸੀਂ ਪਿਆਜ਼ ਦਾ ਤੜਕਾ ਲਗਾਉਂਦੇ ਹੋ, ਜਦੋਂ ਉਹ ਕੱਲੇ-ਕੱਲੇ ਹੋ ਜਾਣ ਓਨਾ ਸਮਾਂ ਹੀ ਇਹਨਾਂ ਨੂੰ ਭੁੰਨੋ, ਫਿਰ ਇਹਨਾਂ ਵਿੱਚ ਤੁਸੀਂ ਟਮਾਟਰ ਪਾ ਸਕਦੇ ਹੋ। ਇਸ ਤਰੀਕੇ ਨਾਲ ਲਾਇਆ ਤੜਕਾ ਸਬਜ਼ੀ ਨੂੰ ਸਵਾਦ ਬਣਾਉਂਦਾ ਹੈ। ਨੰਬਰ 28, ਜਿਹੜੇ ਸ਼ੁਰੂ ਸ਼ੁਰੂ ਵਿੱਚ ਔਰਤਾਂ makeup ਕਰਨਾ ਸ਼ੁਰੂ ਕਰਦੀਆਂ ਹਨ, ਉਹਨਾਂ ਨੂੰ ਆਪਣੀਆਂ ਅੱਖਾਂ ਉੱਪਰ ਪੈਨਸਲ ਵਾਲਾ ਹੀ ਆਈਲਾਈਨਰ ਲਗਾਉਣਾ ਚਾਹੀਦਾ ਹੈ। ਨੰਬਰ 29, ਜੇਕਰ ਤੁਸੀਂ ਸਿੱਲ ਵਾਲੇ ਬਿਸਕੁਟਾਂ ਨੂੰ ਕੁਰਕੁਰਾ ਬਣਾਉਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਇੱਕ ਕੌਲੀ ਵਿੱਚ ਪਾ ਕੇ ਗੈਸ ਦੇ ਵਿਚਕਾਰ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਜਦੋਂ ਦੋਨੋਂ ਗੈਸ ਚੱਲਣਗੇ, ਇਸ ਤਰੀਕੇ ਨਾਲ ਉਹਨਾਂ ਨੂੰ ਹੀਟ ਮਿਲੇਗੀ ਤੇ ਉਹ ਦੁਬਾਰਾ ਕੁਰਕੁਰੇ ਹੋ ਜਾਣਗੇ। ਨੰਬਰ 30, ਜੇਕਰ ਤੁਹਾਡੇ ਕੋਲ ਬਹੁਤ ਜ਼ਿਆਦਾ ਅਦਰਕ ਹੈ ਤੇ ਉਸ ਵਿੱਚ ਕੀੜੇ ਲੱਗਣ ਦਾ ਡਰ ਹੋਵੇ ਤਾਂ ਤੁਸੀਂ ਉਸ ਨੂੰ ਗਮਲੇ ਵਿੱਚ ਮਿੱਟੀ ਵਿੱਚ ਪਾ ਕੇ ਮਿੱਟੀ ਵਿੱਚ ਦੱਬ ਕੇ ਰੱਖ ਸਕਦੇ ਹੋ। ਇਸ ਨਾਲ ਉਸ ਨੂੰ ਕੀੜੇ ਨਹੀਂ ਲੱਗਣਗੇ। ਜਦੋਂ ਤੁਹਾਨੂੰ ਇਸ ਦੀ ਜ਼ਰੂਰਤ ਹੋਵੇ ਤਾਂ ਤੁਸੀਂ ਇਸ ਨੂੰ ਕੱਢ ਕੇ ਵਰਤ ਸਕਦੇ ਹੋ।
ਨੰਬਰ 31, ਜੇਕਰ ਤੁਹਾਡੇ ਕੱਪੜਿਆਂ ਵਿੱਚ ਕਾਣ ਹੋਵੇ ਤਾਂ ਤੁਸੀਂ ਕਿਸੇ ਵਧੀਆ ਟੇਲਰ ਤੋਂ ਸਿਲਾਈ ਕਰਵਾਓ, ਕਿਉਂਕਿ ਉਹਨਾਂ ਕੋਲ ਬਹੁਤ ਹੀ ਤਰੀਕੇ ਹੁੰਦੇ ਨੇ ਉਹਨਾਂ ਨੂੰ ਸਹੀ ਕਰਨ ਦੇ ਤੇ ਉਹ ਤੁਹਾਡਾ ਸੂਟ ਸਹੀ ਕਰ ਸਕਦੇ ਹਨ। ਨੰਬਰ 32, ਜਿਹੜੀਆਂ ਔਰਤਾਂ ਦੇ ਹੱਥਾਂ ਦੀ ਹਥੇਲੀ ਉੱਪਰ ਤਿਲ ਹੁੰਦਾ ਹੈ, ਇਹ ਔਰਤਾਂ ਬਹੁਤ ਹੀ ਕਿਸਮਤ ਵਾਲੀਆਂ ਹੁੰਦੀਆਂ ਹਨ। ਨੰਬਰ 33, ਜਦੋਂ ਵੀ ਤੁਸੀਂ ਆਪਣੀ ਕੱਪੜੇ ਧੋਣ ਵਾਲੀ ਮਸ਼ੀਨ ਨੂੰ ਸਾਫ਼ ਕਰਦੇ ਹੋ ਤਾਂ ਉਸ ਨੂੰ ਬਿਨਾਂ ਹੱਥ ਲਗਾਏ ਵੀ ਤੁਸੀਂ ਆਸਾਨੀ ਨਾਲ ਸਾਫ਼ ਕਰ ਸਕਦੇ ਹੋ। ਇਸ ਲਈ ਉਸਦੇ ਸਾਰੇ ਪਾਰਟਸ ਨੂੰ ਖੋਲ੍ਹ ਕੇ ਹਲਕੇ ਗਰਮ ਪਾਣੀ ਵਿੱਚ ਸਰਫ ਤੇ ਬੇਕਿੰਗ ਸੋਡਾ ਪਾ ਕੇ ਭਿਉਂ ਕੇ ਰੱਖੋ, ਫਿਰ ਕੁਝ ਸਮੇਂ ਬਾਅਦ ਕੱਢ ਕੇ ਟੂਟੀ ਥੱਲੇ ਕਰ ਦਿਓ। ਇਸ ਤਰੀਕੇ ਨਾਲ ਉਹ ਬਹੁਤ ਜਲਦੀ ਤੇ ਆਸਾਨੀ ਨਾਲ ਸਾਫ਼ ਹੋ ਜਾਣਗੇ। ਨੰਬਰ 34, ਜਿਹੜੀਆਂ ਔਰਤਾਂ ਦੇ ਦੁੱਖ ਸੁੱਖ ਵਿੱਚ ਪਤੀ ਉਹਨਾਂ ਦੇ ਸਾਥ ਦੇਣ, ਉਹਨਾਂ ਔਰਤਾਂ ਦਾ ਕੋਈ ਵੀ ਵਾਲ ਵੀ ਵਿੰਗਾ ਨਹੀਂ ਕਰ ਸਕਦਾ, ਕਿਉਂਕਿ ਉਹਨਾਂ ਦਾ ਪਤੀ ਹਰ ਸਮੇਂ ਉਹਨਾਂ ਦੇ ਨਾਲ ਹੈ। ਨੰਬਰ 35, ਜਦੋਂ ਵੀ ਤੁਸੀਂ ਆਪਣੇ ਘਰ ਵਿੱਚ ਲੱਗੇ ਪਰਦਿਆਂ ਨੂੰ ਸਾਫ਼ ਕਰਦੇ ਹੋ ਤਾਂ ਉਹਨਾਂ ਨੂੰ ਸਰਫ ਦੇ ਨਾਲ ਹੀ ਚਿੱਟੇ ਸਿਰਕਾ ਪਾ ਕੇ ਕੁਝ ਸਮਾਂ ਭਿਉਂ ਕੇ ਰੱਖੋ, ਫਿਰ ਥਾਪੀ ਨਾਲ ਕੁੱਟ ਦਿਓ। ਇਸ ਤਰ੍ਹਾਂ ਕਰਨ ਨਾਲ ਤੁਹਾਨੂੰ ਉਹਨਾਂ ਨੂੰ ਸਾਬਣ ਲਾਉਣ ਦੀ ਜ਼ਰੂਰਤ ਨਹੀਂ ਪਵੇਗੀ ਤੇ ਨਾਲ ਹੀ ਉਹ ਚਮਕ ਵੀ ਬਹੁਤ ਜਾਣਗੇ। ਨੰਬਰ 36, ਜੇਕਰ ਤੁਹਾਡੇ ਗਲੇ ਵਿੱਚ ਖਾਰਸ਼ ਹੋ ਰਹੀ ਹੋਵੇ ਤਾਂ ਤੁਸੀਂ ਪਾਣੀ ਵਿੱਚ ਕਾਲਾ ਨਮਕ ਪਾ ਕੇ ਗਰਾਰੇ ਕਰ ਲਓ, ਤੁਰੰਤ ਆਰਾਮ ਮਿਲੇਗਾ। ਨੰਬਰ 37, 2 ਚਮਚ ਚੌਲਾਂ ਦਾ ਆਟਾ, 3 ਚਮਚ ਟਮਾਟਰ ਦਾ ਜੂਸ, 1 ਚਮਚ ਜੈਤੂਨ ਦਾ ਤੇਲ, ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਆਪਣੇ ਚਿਹਰੇ ਉੱਪਰ ਲਗਾਓ ਤੇ ਫਿਰ ਸਾਫ਼ ਪਾਣੀ ਨਾਲ ਧੋ ਦਿਓ। ਇਹ ਪੈਕ ਟੈਨਿੰਗ ਨੂੰ ਦੂਰ ਕਰਦਾ ਤੇ ਚਮੜੀ ਨੂੰ ਕੱਸਦਾ ਹੈ। ਨੰਬਰ 38, ਜੇਕਰ ਦੋ ਗਲਾਸ ਆਪਸ ਵਿੱਚ ਫਸ ਜਾਣ ਤਾਂ ਉਹਨਾਂ ਨੂੰ ਕੁਝ ਸਮਾਂ ਗਰਮ ਪਾਣੀ ਵਿੱਚ ਰੱਖ ਦਿਓ। ਇਸ ਤਰੀਕੇ ਨਾਲ ਉਹ ਆਸਾਨੀ ਨਾਲ ਨਿਕਲ ਜਾਣਗੇ। ਨੰਬਰ 39, ਸੂਰਜਮੁਖੀ ਦਾ ਤੇਲ ਡੈੱਡ ਸਕਿਨ ਨੂੰ ਹਟਾਉਣ ਵਿੱਚ ਮਦਦ ਕਰਦਾ ਹੈ। ਇਸ ਕਾਰਨ ਇਸ ਨਾਲ ਚਮੜੀ ਦੀਆਂ ਕਈ ਸਮੱਸਿਆਵਾਂ ਤੋਂ ਛੁਟਕਾਰਾ ਮਿਲਦਾ ਹੈ। ਇਸ ਨਾਲ ਮੁਹਾਸੇ, ਝੁਰੜੀਆਂ, fine lines, white heads, black heads ਵਰਗੀਆਂ ਕਈ ਸਮੱਸਿਆਵਾਂ ਦੂਰ ਹੁੰਦੀਆਂ ਹਨ। ਇਹ ਨਾਨ ਸਟਿੱਕੀ ਅਤੇ ਹਲਕਾ ਹੁੰਦਾ ਹੈ, ਜੋ ਚਮੜੀ ਵਿੱਚ ਆਸਾਨੀ ਨਾਲ ਜ਼ਬਤ ਹੋ ਜਾਂਦਾ ਹੈ। ਚਮੜੀ ਨੂੰ ਸਿਹਤਮੰਦ, ਚਮਕਦਾਰ ਅਤੇ ਹਾਈਡਰੇਟ ਬਣਾਉਂਦਾ ਹੈ। ਨੰਬਰ 40, ਜਦੋਂ ਵੀ ਤੁਸੀਂ ਆਪਣੇ ਘਰ ਵਿੱਚ ਮਹਿਮਾਨਾਂ ਲਈ ਖਾਣਾ ਤਿਆਰ ਕਰਦੇ ਹੋ ਤਾਂ ਖਾਣੇ ਵਿੱਚ ਗਰਮ ਮਸਾਲੇ ਦਾ ਇਸਤੇਮਾਲ ਜ਼ਰੂਰ ਕਰੋ। ਇਸ ਨਾਲ ਦਾਲ ਸਬਜ਼ੀ ਦਾ ਸਵਾਦ ਰੈਸਟੋਰੈਂਟ ਵਰਗੀ ਸਬਜ਼ੀ ਦੇ ਸਵਾਦ ਦੀ ਤਰ੍ਹਾਂ ਬਣਦਾ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।